ਪਰਮ ਸਤਿਕਾਰਯੋਗ ਵਾਈਸ ਚਾਂਸਲਰ ਸਾਹਿਬ, ਬਹੁਤ ਸਤਿਕਾਰਯੋਗ ਡਾਕਟਰ ਗੁਰਨਾਮ ਸਿੰਘ ਜੀ, ਸਾਹਮਣੇ ਬੈਠੇ ਬਹੁਤ ਸਾਰੇ ਵਿਦਵਾਨ ਸੱਜਣੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਸਰਦਾਰ ਹਰਦੇਵ ਸਿੰਘ ਜੀ ਨੇ ਆਖਿਆ, ਡਾਕਟਰ ਪ੍ਰਗਟ ਸਿੰਘ ਜੀ ਨਾ ਆ ਸਕਣ ਕਰਕੇ ਉਹਨਾਂ ਨੇ ਉਹ ਆਪਣਾ ਝੰਡਾ ਮੈਨੂੰ ਫੜਾ ਦਿੱਤਾ ਹੈ। ਮੈਂ ਸਿੱਖ ਐਜੂਕੇਸ਼ਨ ਕੌਂਸਲ ਯੂਕੇ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹਨਾਂ ਦੇ ਬਿਹਾਫ 'ਤੇ ਤੁਹਾਡੇ ਦਰਸ਼ਨ ਕਰ ਰਿਹਾ। ਡਾਕਟਰ ਸਾਹਿਬ ਗੱਲ ਕਰ ਰਹੇ ਸਨ ਗੁਰਮਤਿ ਸੰਗੀਤ ਦੀ। ਇਹਨਾਂ ਨੇ ਇਸ਼ਾਰੇ ਮਾਤਰ ਗੱਲ ਕੀਤੀ ਹੈ। ਇੰਗਲੈਂਡ ਦੇ ਵਿੱਚ ਸਕੂਲਾਂ ਦੇ ਵਿੱਚ ਸੰਗੀਤ ਵਿਸ਼ਾ ਪੜ੍ਹਾਇਆ ਜਾਂਦਾ ਹੈ ਅਤੇ ਉਹਦੇ ਨੰਬਰ ਲੱਗਦੇ ਨੇ। ਉਹ ਜਿਹੜਾ ਸੰਗੀਤ ਹੈ, ਉਹਦੇ ਵਿੱਚ ਇਸ ਸਾਲ ਤੋਂ ਗੁਰਮਤਿ ਸੰਗੀਤ ਆ ਜਿਹੜਾ ਉਹ ਸ਼ਾਮਲ ਹੋ ਗਿਆ ਹੈ। ਹੁਣ ਜੇ ਕੋਈ ਬੱਚਾ ਜਾਂ ਬੱਚੀ ਗੁਰਦੁਆਰੇ ਵਿੱਚੋਂ ਸੰਗੀਤ ਸਿੱਖ ਕੇ ਆਪਣੇ ਸਕੂਲ ਦੇ ਸੰਗੀਤ ਦੇ ਵਿੱਚ ਹਿੱਸਾ ਲਏਗਾ ਤੇ ਉਹਨੂੰ ਉਹਦੇ ਨੰਬਰ ਮਿਲਣਗੇ। ਕ੍ਰੈਡਿਟਸ ਦਾ ਮਤਲਬ ਨੰਬਰ। ਯੂਨੀਵਰਸਿਟੀ 'ਚ ਐਡਮਿਸ਼ਨ ਵਾਸਤੇ ਉਹਦੀ ਮਦਦ ਹੋਏਗੀ। ਹੁਣ ਬੱਚਾ ਜਾਂ ਬੱਚੀ ਛੋਟਾ ਇਹ ਨਹੀਂ ਕਹੇਗਾ, ਜਿਵੇਂ ਕਹਿੰਦੇ ਸੀ ਨਾ, ਪੰਜਾਬੀ ਕਿਉਂ ਪੜ੍ਹੀਏ, ਮੈਂ ਕੀਰਤਨ ਕਿਉਂ ਸਿੱਖਾਂ। ਉਹਨਾਂ ਦੀ ਅਕੈਡਮਿਕ ਤੌਰ 'ਤੇ ਉਹਦੀ ਵੈਲਿਊ ਹੋਵੇਗੀ। ਮੈਂ ਕੁਛ ਗੱਲਾਂ ਨਿੱਜੀ ਤੌਰ 'ਤੇ ਕਰਨੀਆਂ ਚਾਹੁੰਦਾ। ਅੱਜ ਤੁਸੀਂ ਮੈਨੂੰ ਮਾਣ ਦਿੱਤਾ ਹੈ ਕਿ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ 'ਤੇ ਇਹ ਬਹੁਤ ਹੀ ਪਵਿੱਤਰ ਸੰਸਥਾ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਵਿੱਚ ਆ ਕੇ ਤੁਹਾਡੇ ਸਨਮੁਖ ਦੋ ਗੱਲਾਂ ਕਰ ਸਕਾਂ। ਗੱਲ ਉੱਨੀ ਸੌ ਪਚਾਨਵੇਂ ਦੀ ਹੈ, ਜਦੋਂ ਸਿੱਖ ਕੌਮ ਭੰਬਲ ਭੂਸੇ ਵਿੱਚ ਸੀ, ਜਦੋਂ ਤੁੰਨ ਕੇ ਰੱਖ ਦੇਣ ਦੀ ਸਿਆਸਤ ਭਾਰੂ ਸੀ। ਅੰਮ੍ਰਿਤਸਰ ਦੀ ਧਰਤੀ 'ਤੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਵ ਸਿੱਖ ਸੰਮੇਲਨ ਹੋਇਆ ਪੰਜ ਦਿਨ ਦਾ। ਤੁਹਾਡੇ ਚੋਂ ਕਈਆਂ ਨੂੰ ਯਾਦ ਹੋਏਗਾ, ਪਰ ਸ਼ਾਇਦ ਬਹੁਤਿਆਂ ਨੂੰ ਨਾ ਯਾਦ ਹੋਵੇ, ਕਿਉਂਕਿ ਗੱਲ ਤੀਹ ਸਾਲ ਪੁਰਾਣੀ ਹੈ। ਵਿਸ਼ਵ ਸਿੱਖ ਸੰਮੇਲਨ ਪੰਜ ਦਿਨ ਦਾ ਹੋਇਆ। ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਕੌਮ ਵੱਲੋਂ ਇੱਕ ਐਲਾਨਨਾਮਾ ਜਾਰੀ ਕੀਤਾ ਗਿਆ। ਉਹਨੂੰ ਅਕਾਲ ਤਖਤ ਸਾਹਿਬ ਦਾ ਐਲਾਨਨਾਮਾ ਕਿਹਾ ਜਾਂਦਾ ਹੈ। ਦੋ ਸਫ਼ੇ ਦਾ ਡਾਕੂਮੈਂਟ ਹੈ। ਜੇ ਤੁਸੀਂ ਕਿਸੇ ਨੇ ਨਹੀਂ ਪੜ੍ਹਿਆ ਤੇ ਉਹ ਜ਼ਰੂਰ ਪੜ੍ਹਿਓ।
ਉਹਦੇ ਵਿੱਚ ਦੋ ਗੱਲਾਂ ਖਾਸ ਤੌਰ ਤੇ ਰੱਖੀਆਂ ਗਈਆਂ। ਇੱਕ ਤਾਂ ਸਮੁੱਚੇ ਸੰਸਾਰ ਦੇ ਸਿੱਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨਾਲ ਸਿੱਧੇ ਤੌਰ ਤੇ ਜੋੜਨ ਦੇ ਲਈ ਬਿਸ਼ਪ ਸਿੱਖ ਕੌਂਸਲ ਬਣਾਉਣ ਦਾ ਸੰਕਲਪ, ਤੇ ਦੂਸਰਾ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਸ਼ਪ ਯੂਨੀਵਰਸਿਟੀ ਬਣਾਉਣ ਦਾ ਸੰਕਲਪ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਬਿਸ਼ਪ ਸਿੱਖ ਜਿਹੜਾ ਸੰਮੇਲਨ ਸੀ ਉਹਦੇ ਵਿੱਚ ਹੋ ਗਿਆ ਸੀ। ਉਸ ਵੇਲੇ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਸਨ ਪ੍ਰੋਫੈਸਰ ਮਨਜੀਤ ਸਿੰਘ। ਉਹਨਾਂ ਬੜੀ ਮਿਹਨਤ ਕੀਤੀ, ਬਿਸ਼ਪ ਸਿੱਖ ਕੌਂਸਲ ਖੜ੍ਹੀ ਕਰਤੀ। ਫਰਵਰੀ ਉੱਨੀ ਸੌ ਛਿਆਨਵੇਂ ਨੂੰ ਇੰਗਲੈਂਡ ਗਏ ਉਹ, ਤੇ ਉਚੇਚੇ ਤੌਰ ਤੇ ਜਿਹੜਾ ਅੱਠ ਜ਼ੋਨ ਬਣਾਏ ਗਏ ਸੀ, ਯੂਰਪ ਜ਼ੋਨ ਬਣਾਉਣ ਵਾਸਤੇ ਮੀਟਿੰਗ ਕੀਤੀ ਸਿੰਘ ਸਭਾ ਸਾਊਥ ਹਾਲ ਦੇ ਵਿੱਚ ਬਹੁਤ ਵੱਡੇ ਪੱਧਰ ਤੇ, ਤੇ ਉਹਦੇ ਵਿੱਚ ਜਸਟਿਸ ਕੁਲਦੀਪ ਸਿੰਘ ਹੋਰਾਂ ਨੂੰ ਕਨਵੀਨਰ ਚੁਣਿਆ ਤੇ ਮੈਨੂੰ ਉਹਨਾਂ ਦੇ ਨਾਲ ਸੈਕਟਰੀ ਬਣਾਇਆ। ਤੇ ਜਸਟਿਸ ਕੁਲਦੀਪ ਸਿੰਘ ਨਹੀਂ, ਜਸਟਿਸ ਮੋਤਾ ਸਿੰਘ, ਜਸਟਿਸ ਮੋਤਾ ਸਿੰਘ ਹੋਰਾਂ ਨੂੰ, ਪਰ ਕਿਉਂਕਿ ਉਹ ਔਨ ਡਿਊਟੀ ਸਨ ਤੇ ਉਹ ਕਨਵੀਨਰ ਨਹੀਂ ਬਣ ਸਕਦੇ ਸਨ, ਤੇ ਉਹਨਾਂ ਦੀ ਜਗ੍ਹਾ ਤੇ ਮੈਨੂੰ ਕਨਵੀਨਰ ਦੀ ਸੇਵਾ ਵੀ ਨਿਭਾਉਣੀ ਪਈ। ਤੇ ਬਾਅਦ ਦੇ ਵਿੱਚ ਉਸ ਤੋਂ ਅਗਲੇ ਸਾਲ ਅਕਾਲ ਤਖਤ ਸਾਹਿਬ ਵੱਲੋਂ ਬਿਸ਼ਪ ਸਿੱਖ ਕੌਂਸਲ ਦਾ ਜਿਹੜਾ ਯੂਰਪ ਜ਼ੋਨ ਹੈ ਉਹਦੀ ਡਿਊਟੀ ਲਗਾਈ ਗਈ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਬਿਸ਼ਪ ਯੂਨੀਵਰਸਿਟੀ ਬਣਾਉਣੀ ਹੈ ਉਹਦਾ ਡਰਾਫਟ ਤਿਆਰ ਕੀਤਾ ਜਾਏ, ਤੁਸੀਂ ਤਿਆਰ ਕਰਵਾਓ। ਅਸੀਂ ਡਾਕਟਰ ਸੁਜਿੰਦਰ ਸਿੰਘ ਸੰਘਾ ਤੇ ਡਾਕਟਰ ਦਰਸ਼ਨ ਸਿੰਘ ਤਾਤਲਾ ਤੇ ਤੁਹਾਡੀ ਯੂਨੀਵਰਸਿਟੀ 'ਚ ਕੰਮ ਕਰਦੇ ਰਹੇ, ਇਹਨਾਂ ਦੀ ਅਗਵਾਈ 'ਚ ਇੱਕ ਕਮੇਟੀ ਬਣਾਈ। ਉਹਨਾਂ ਨੇ ਛੇ ਕੁ ਮਹੀਨੇ ਲਾ ਕੇ ਉਹ ਇਸ ਯੂਨੀਵਰਸਿਟੀ ਦਾ ਜਿਹੜਾ ਖਰੜਾ ਸੀ ਉਹ ਤਿਆਰ ਕੀਤਾ ਤੇ ਉਚੇਚੇ ਤੌਰ ਤੇ ਉਹਨੂੰ ਬਕਾਇਦਾ ਤੌਰ ਤੇ ਅਕਾਲ ਤਖਤ ਸਾਹਿਬ ਨੂੰ ਇਹ ਮਤਲਬ ਦਿੱਤਾ ਗਿਆ। ਫਿਰ ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੌ ਏਕੜ ਜ਼ਮੀਨ ਆਇਡੈਂਟੀਫਾਈ ਕੀਤੀ ਗਈ ਖਾਲਸੇ ਦੇ ਤਿੰਨ ਸੌ ਸਾਲਾ ਸਾਜਨਾ ਪੁਰਬ ਸਮੇਂ ਉੱਨੀ ਸੌ ਨੜਿਨਵੇਂ 'ਚ ਵਿਸ਼ਵ ਯੂਨੀਵਰਸਿਟੀ ਬਣਾਉਣ ਵਾਸਤੇ, ਪਰ ਉਹ ਗੱਲ ਸਿਰੇ ਨਾ ਚੜ੍ਹ ਸਕੀ। ਤੇ ਉਹ ਜਿਹੜਾ ਇੱਕ ਅਧੂਰਾ ਸੁਪਨਾ ਸੀ, ਅੱਜ ਇਸ ਧਰਤੀ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜਾਂ ਉਹਨਾਂ ਵੱਲੋਂ ਤੁਹਾਡੇ ਤੁਸੀਂ ਸਾਰੇ ਵਿਦਵਾਨਾਂ ਨੇ ਰਲ ਕੇ ਕਾਇਮ ਕੀਤਾ। ਇਹਦੇ ਨਾਲ ਮੇਰਾ ਨਿੱਜੀ ਸੰਬੰਧ ਜੁੜਿਆ ਹੋਣ ਕਰਕੇ ਬਹੁਤ ਪਹਿਲਾਂ ਤੋਂ, ਤੇ ਮੈਨੂੰ ਇਸ ਯੂਨੀਵਰਸਿਟੀ ਆ ਕੇ ਇੱਕ ਤੀਰਥ ਯਾਤਰਾ ਵਾਂਗੂ ਲੱਗਿਆ ਹੈ। ਪਹਿਲੀ ਵਾਰੀ ਆਉਣ ਦਾ ਮੈਨੂੰ ਇਹ ਸਮਾਂ ਅੱਜ ਮਿਲਿਆ ਇੱਥੇ। ਅਸੀਂ ਗੱਲ ਗੁਰੂ ਗ੍ਰੰਥ ਸਾਹਿਬ ਦੀ ਕਰਦੇ ਹਾਂ। ਅੱਜ ਸਾਰਾ ਸੰਸਾਰ ਬੇਚੈਨ ਹੈ। ਮੈਂ ਸੰਸਾਰ ਦੀ ਗੱਲ ਕਰ ਰਿਹਾ, ਬੇਚੈਨ ਹੈ। ਉਹਨਾਂ ਦੀ ਬੇਚੈਨੀ ਜਿਹੜੀ ਹੈ ਸੋਸ਼ਲ ਮੀਡੀਆ ਵੀ ਦੂਰ ਨਹੀਂ ਕਰ ਰਿਹਾ, ਤੇ ਸਿੱਖਾਂ ਦੀ ਬੇਚੈਨੀ ਨਿਤਨੇਮ ਕਰਨ ਤੋਂ ਵੀ ਬਾਅਦ ਵੀ ਦੂਰ ਨਹੀਂ ਹੋ ਰਹੀ। ਅਸੀਂ ਵੀ ਉਸੇ ਦਾ ਹਿੱਸਾ ਹਾਂ। ਇਹ ਸਾਰੀ ਜਿਹੜੀ ਗੱਲ ਆ ਜੋ ਸੰਸਾਰ ਦਾ ਵਰਤਾਰਾ ਵਰਤ ਰਿਹਾ ਨਾ, ਆਰਥਿਕ ਹੋਵੇ, ਸਮਾਜਿਕ ਹੋਵੇ, ਇਹ ਕਾਰਪੋਰੇਟ ਮਾਡਲ ਜਿਹੜਾ ਹੈ ਉਹਨੇ ਪਦਾਰਥ ਤੇ ਮਾਇਆ ਦਾ ਪਸਾਰਾ ਇਸ ਹੱਦ ਤੱਕ ਕਰ ਦਿੱਤਾ ਹੈ ਕਿ ਮਨੁੱਖ ਆਪਣਾ ਆਪ ਹੀ ਭੁੱਲ ਗਿਆ ਹੈ।
ਗੁਰੂ ਨਾਨਕ ਸਾਹਿਬ ਨੇ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਉਹ ਸਾਰਾ ਮਾਡਲ ਜਿਹੜਾ ਨਾ, ਚਾਹੇ ਉਹ ਆਰਥਿਕ ਹੈ, ਚਾਹੇ ਸਮਾਜਿਕ ਹੈ, ਚਾਹੇ ਰਾਜਨੀਤਿਕ ਹੈ ਜਾਂ ਕੋਈ ਹੋਰ ਹੈ, ਉਹ ਇੱਕ ਮਾਡਲ ਪੇਸ਼ ਕੀਤਾ ਹੈ। ਜਦੋਂ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਇਸ ਜਰ ਕਾਰਨ ਘਣੀ ਬਗੂਤੀ, ਇਸ ਜਰ ਘਣੀ ਖੁਆਈ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਜਿਸ ਗ੍ਰਹਿ ਬਹੁਤ ਤਿਸ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਭਰਮੰਤਾ, ਦੋਹੋਂ ਵਿਵਸਥਾ ਤੇ ਜੇ ਮੁਕਤਾ ਸੋਈ ਸੁਹੇਲਾ ਭਾਰੀਐ। ਦੋਹੋਂ ਵਿਵਸਥਾ ਤੇ ਜੋ ਮੁਕਤਾ। ਅੱਜ ਸੰਸਾਰ ਇਸ ਅਵਸਥਾ ਨੂੰ ਅਟੇਨ ਕਰਨ ਲਈ, ਪ੍ਰਾਪਤ ਕਰਨ ਲਈ ਪੂਰਨ ਤੌਰ ਤੇ ਤਰਲੋ ਮੱਛੀ ਹੋ ਰਿਹਾ ਹੈ। ਸਾਡੀ ਹਾਲਤ ਇਹ ਹੈ ਕਿ ਸਾਡੇ ਕੋਲ ਉਹ ਮਾਡਲ ਹੁੰਦਾ ਹੋਇਆ ਵੀ ਅਸੀਂ ਉਹਨੂੰ ਉਸ ਢੰਗ ਦੇ ਨਾਲ ਦੱਸ ਨਹੀਂ ਸਕੇ, ਆਪਣੇ ਆਪ ਨੂੰ ਵੀ ਨਹੀਂ ਦੱਸ ਸਕੇ। ਪ੍ਰਧਾਨ ਜੀ ਨੇ ਬੜੀ ਖੂਬਸੂਰਤ ਗੱਲ ਕਹੀ ਕਿ ਅਸੀਂ ਇੱਕ ਆਈਡਲ ਜਿਹਾ ਬਣਾ ਲਿਆ ਹੈ, ਰਿਚੁਅਲ ਜਿਹੀ ਬਣਾ ਲਈ ਹੈ ਕਿ ਗੁਰਦੁਆਰਾ ਸਾਹਿਬ ਜਾਣਾ ਹੈ, ਦਰਸ਼ਨ ਭੇਟ ਰੱਖ ਕੇ ਮੱਥਾ ਟੇਕਣਾ ਹੈ ਤੇ ਵਾਪਸ ਚਲੇ ਜਾਣਾ, ਲੈਣਾ ਦੇਣਾ ਕੁਝ ਨਹੀਂ। ਜਿਹੋ ਜਿਹੇ ਆਏ ਸੀ ਉਹੋ ਜਿਹਾ ਹੀ ਇੱਥੋਂ ਵਾਪਸ ਚਲੇ ਜਾਣਾ। ਇਸੇ ਕਰਕੇ ਹੀ ਸਾਡੀ ਪ੍ਰਾਪਤੀ ਨਹੀਂ ਹੋ ਰਹੀ। ਜਦੋਂ ਮਾਨਯੋਗ ਡਾਕਟਰ ਸਾਹਿਬ ਗੱਲ ਕਰ ਰਹੇ ਸੀ ਨਾ, ਸਿੱਧ ਸ਼ੋ ਬੈਠੇ ਪਰਬਤੀ, ਸਾਡੇ ਵਿਦਵਾਨ ਆਪਣੇ ਆਪਣੇ ਖੇਤਰ 'ਚ ਬਹੁਤ ਕੰਮ ਕਰਦੇ ਨੇ, ਮੈਨੂੰ ਇਸ ਗੱਲ ਦਾ ਨਿੱਜੀ ਤੌਰ 'ਤੇ ਵੀ ਪਤਾ ਹੈ, ਪਰ ਉਹ ਆਮ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਉਹ ਕਾਰਨ ਲੱਭਣੇ ਪੈਣਗੇ ਕਿਉਂ ਉਹ ਗੱਲ ਆਮ ਲੋਕਾਂ ਤੱਕ ਨਹੀਂ ਪਹੁੰਚ ਰਹੀ, ਤੇ ਉਹ ਜਿਹੜੇ ਬੈਰੀਅਰਸ ਨੇ ਉਹ ਬੈਰੀਅਰਸ ਖਤਮ ਕਰਨੇ ਪੈਣਗੇ। ਇੱਕ ਤਾਂ ਕਾਰਨ ਇਹ ਹੈਗਾ ਜਿਹੜੀ ਡਾਕਟਰ ਸਾਹਿਬ ਗੱਲ ਕਰ ਗਏ ਨੇ, ਸਾਡਾ ਵਿਦਵਾਨ ਸੰਗਤ ਵਿੱਚ ਨਹੀਂ ਜਾਂਦਾ। ਉਹਦਾ ਕਾਰਨ ਹੈ ਸੰਗਤ ਵਿਦਵਾਨ ਨੂੰ ਬੁਲਾ ਕੇ ਰਾਜੀ ਨਹੀਂ ਹੈ। ਡਾਕਟਰ ਸਾਹਿਬ, ਵਿਦਵਾਨ ਜਿਹੜਾ ਹੈ ਉਹ ਜਿਹੜੇ ਪਿਛ ਪੁਰਾਣੇ ਵਿਦਵਾਨ ਸਨ ਨਾ ਜੀ, ਪ੍ਰੋਫੈਸਰ ਸਾਹਿਬ ਸਿੰਘ ਵਰਗੇ ਉਸ ਪੋਚ ਦੇ, ਉਹ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਸਨ ਕਿ ਇਹ ਸਾਨੂੰ ਸਤਿਕਾਰ ਦਿੰਦੇ ਆ ਕਿ ਨਹੀਂ ਦਿੰਦੇ। ਗਿਆਨੀ ਦਿੱਤ ਸਿੰਘ ਬਾਰੇ ਗੱਲ ਮਸ਼ਹੂਰ ਹੈ ਨਾ, ਸੱਦਿਆ ਉਹਨਾਂ ਨੂੰ ਲੈਕਚਰ ਦੇਣ ਵਾਸਤੇ, ਜਦੋਂ ਪ੍ਰਸ਼ਾਦ ਦੇਣ ਦੀ ਵਾਰੀ ਆਈ ਤਾਂ ਥੱਲੇ ਜੋੜਿਆਂ 'ਚ ਬਿਠਾ ਲਿਆ ਤੇ ਉੱਤੋਂ ਪ੍ਰਸ਼ਾਦ ਨੂੰ ਹੱਥ ਵਿੱਚ ਸੁੱਟਿਆ। ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ, ਗਿਆਨੀ ਜੀ ਐਡੇ ਵਿਦਵਾਨ ਹੋ, ਐਡੇ ਪਿਆਰ ਨਾਲ ਤੁਹਾਡਾ ਇਹਨਾਂ ਨੇ ਲੈਕਚਰ ਸੁਣਿਆ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਨਹੀਂ ਹੁੰਦਾ ਕਿ ਤੁਹਾਨੂੰ ਤੁਹਾਡੇ ਨਾਲ ਇਹਨਾਂ ਨੇ ਮਾੜਾ ਵਰਤਾਓ ਕੀਤਾ ਹੈ? ਉਹ ਕਹਿੰਦੇ ਨਹੀਂ, ਮੈਨੂੰ ਨਹੀਂ ਮਹਿਸੂਸ ਹੁੰਦਾ, ਮੈਨੂੰ ਤਾਂ ਮਹਿਸੂਸ ਹੋਣਾ ਸੀ ਜੇ ਮੇਰੀ ਗੱਲ ਨਾ ਸੁਣਦੇ ਤਾਂ। ਅੱਜ ਦਾ ਵਿਦਵਾਨ, ਮੈਂ ਵਿਦਵਾਨ ਨਹੀਂ ਹਾਂ, ਪਰ ਮੈਂ ਵੀ ਆਪਣੇ ਆਪ ਨੂੰ ਇਸੇ ਲਾਈਨ 'ਚ ਹੀ ਮਹਿਸੂਸ ਕਰਦਾ, ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਦੇ। ਅਸੀਂ ਸਾਨੂੰ ਜੇ ਉਹ ਸਤਿਕਾਰ ਨਾ ਨਾ ਦੇਣ ਤੇ ਅਸੀਂ ਨਹੀਂ ਜਾਣਾ ਚਾਹੁੰਦੇ। ਪਰ ਸ਼ਾਇਦ ਮੈਂ ਅੱਜ ਇਹ ਗੱਲ ਸਿੱਖੀ ਹੈ ਕਿ ਸਾਨੂੰ ਇਹ ਗੱਲ ਭੁੱਲ ਜਾਣੀ ਚਾਹੀਦੀ ਹੈ ਕਿ ਉਹ ਸਾਨੂੰ ਸਤਿਕਾਰ ਦੇਣ।
ਸਾਨੂੰ ਇਹ ਗੱਲ ਚੇਤੇ ਰੱਖਣੀ ਚਾਹੀਦੀ ਹੈ, ਇਹ ਮੇਰੀ ਡਿਊਟੀ ਹੈ, ਇਹ ਮੇਰਾ ਫਰਜ਼ ਹੈ। ਉਹ ਫਰਜ਼ ਜਿਹੜਾ ਮੈਨੂੰ ਮੇਰੇ ਬਜ਼ੁਰਗਾਂ ਨੇ ਦਿੱਤਾ ਸੀ ਨਾ, ਜਿਨ੍ਹਾਂ ਨੇ, ਮੈਨੂੰ ਯਾਦ ਹੈ ਇੱਕ ਵਾਰੀ ਮਿਸ਼ਨਰੀ ਕਾਲਜ ਪੜ੍ਹਦੇ ਸਾਂ ਜੀ ਡਾਕਟਰ ਸਾਹਿਬ, ਤੇ ਉਹਨਾਂ ਦਾ ਕੋਈ ਆਪਸੀ ਝਗੜਾ ਹੋ ਗਿਆ। ਮੈਨੂੰ ਸਿੰਘ ਸਾਹਿਬ ਮਨਜੀਤ ਸਿੰਘ ਕਹਿਣ ਲੱਗੇ, ਜਾਣਾ ਉੱਥੇ? ਮੈਂ ਕਿਹਾ ਜੀ ਮੈਂ ਨਹੀਂ ਜਾਣਾ। ਕੀ ਲੈਣਾ ਉਹਨਾਂ ਦੇ ਝਗੜੇ ਚੋਂ? ਉਹਨਾਂ ਨੇ ਬੜੇ ਸਖਤ ਸ਼ਬਦਾਂ 'ਚ, ਬਹੁਤ ਸਖਤ, ਬਹੁਤ ਘੱਟ ਸਖਤ ਬੋਲਦੇ ਨੇ ਉਹ, ਤੁਸੀਂ ਜਾਣਦੇ ਹੋ ਉਹਨਾਂ ਨੂੰ। ਉਹ ਕਹਿਣ ਲੱਗੇ, ਕਰਜ਼ਾ ਤੁਹਾਡੇ ਸਿਰ ਤੇ ਮਿਸ਼ਨਰੀ ਕਾਲਜ ਦਾ, ਕਿਉਂ ਨਹੀਂ ਜਾਣਾ? ਕਰਜ਼ਾਈ ਹੋ ਤੁਸੀਂ, ਤੁਹਾਡੀ ਉਹ ਗੱਲ ਮੰਨਦੇ ਆ, ਤੁਹਾਡਾ ਫਰਜ਼ ਹੈ, ਜਾਓ ਦੋਹਾਂ ਧਿਰਾਂ ਨੂੰ ਬਿਠਾਓ, ਬਿਠਾ ਕੇ ਉਹਨਾਂ ਦਾ ਫੈਸਲਾ ਕਰਾਓ। ਮੈਨੂੰ ਜਾਣਾ ਪਿਆ, ਗੱਲ ਖਤਮ ਹੋ ਗਈ। ਮਤਲਬ ਇਸ ਤਰੀਕੇ ਦੀ ਬਿਰਤੀ ਸਾਨੂੰ ਦੁਬਾਰਾ ਆਪਣੇ ਅੰਦਰ ਲੈ ਕੇ ਆਉਣੀ ਪਏਗੀ। ਸੰਸਾਰ ਅੱਜ ਤੜਫ ਰਿਹਾ ਸਾਡਾ ਗਿਆਨ ਲੈਣ ਵਾਸਤੇ। ਮੈਂ ਵਿਦੇਸ਼ਾਂ 'ਚ ਘੁੰਮਣ ਵਾਲਾ ਮਨੁੱਖ ਹਾਂ, ਮੈਂ ਉਸ ਤਜਰਬੇ 'ਚੋਂ ਇਹ ਗੱਲ ਕਹਿ ਰਿਹਾ। ਅਸੀਂ ਜਾਂਦੇ ਹਾਂ ਬਾਹਰ, ਗੁਰੂ ਨਾਨਕ ਦੇ ਸ਼ਬਦ ਦੀ ਏਡੀ ਬਰਕਤ ਹੈ, ਬੜਾ ਮਾਣ ਸਤਿਕਾਰ ਮਿਲਦਾ ਹੈ ਜਦੋਂ ਉਹਨਾਂ ਦੀ ਗੱਲ ਕੀਤੀ ਜਾਂਦੀ ਹੈ। ਅੱਜ ਇਸ ਯੂਨੀਵਰਸਿਟੀ ਦੀਆਂ ਜਿਹੜੀ ਰਿਸਪੌਂਸਿਬਿਲਟੀਜ਼ ਹੈ, ਜ਼ਿੰਮੇਵਾਰੀਆਂ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਦੇ ਉੱਤੇ ਬਣੀ ਹੋਈ ਯੂਨੀਵਰਸਿਟੀ ਹੈ। ਜਿਵੇਂ ਪ੍ਰਧਾਨ ਜੀ ਕਹਿ ਕੇ ਗਏ ਨਾ ਵੀ ਤਿੰਨ ਘੰਟੇ ਖੜ੍ਹ ਕੇ ਆਨਾ ਆਨਾ ਗੋਲਕ 'ਚ ਪਾ ਕੇ ਉਹ ਜਿਹੜੀ ਦਸਵੰਧ ਦੀ ਰਕਮ ਆਉਂਦੀ ਹੈ, ਉਹਦੇ ਨਾਲ ਚੱਲਣ ਵਾਲੀ ਯੂਨੀਵਰਸਿਟੀ ਹੈ। ਤੇ ਇਹ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਕਾਇਮ ਕੀਤੀ ਯੂਨੀਵਰਸਿਟੀ ਹੈ। ਇੱਥੇ ਸਿਰਫ ਤੁਸੀਂ ਜਿਹੜੇ ਕਰਦੇ ਹੋ ਕੰਮ ਇੱਥੇ, ਮੈਨੂੰ ਚੰਗਾ ਲੱਗਾ ਬਹੁਤ ਮਾਹੌਲ ਦੇਖ ਕੇ ਅੱਜ ਸਵੇਰੇ। ਤੁਸੀਂ ਸਿਰਫ ਤਨਖਾਹ ਵਾਸਤੇ ਕੰਮ ਨਹੀਂ ਕਰ ਰਹੇ, ਤੁਹਾਡੇ ਅੰਦਰ ਇੱਕ ਤੜਫ ਹੈ, ਇੱਕ ਲਗਨ ਹੈ, ਉਹਦੇ ਕਰਕੇ ਕੰਮ ਕਰਦੇ ਹੋ। ਥੋੜ੍ਹਾ ਜਿਹਾ ਹੋਰ ਆਪਣੀ ਜ਼ਿੰਮੇਵਾਰੀ ਨੂੰ ਅਸੀਂ ਸਮਝੀਏ ਇਸ ਗੱਲ ਨੂੰ। ਦੁਨੀਆ ਦੇ ਪੱਧਰ ਤੇ ਜਿਹੜਾ ਗੁਰੂ ਨਾਨਕ ਦਾ ਮਾਡਲ ਹੈ ਨਾ, ਆਰਥਿਕ ਮਾਡਲ ਜਾਂ ਸਮਾਜਿਕ ਜਾਂ ਰਾਜਨੀਤਿਕ ਮਾਡਲ ਜਿਹੜਾ, ਉਹਨੂੰ ਇਸ ਪਹਿਲੂ ਤੋਂ ਦੇਖਣ ਦੀ ਗੱਲ ਕਰੀਏ। ਉਹ ਜਿਹੜਾ ਪੁਰਾਤਨ ਸਿਸਟਮ ਸੀ ਨਾ ਸਾਡਾ ਪੁਰਾਣਾ, ਜਿਹਦੇ ਮੁਤਾਬਕ ਅਸੀਂ ਆਪਣੀਆਂ ਗੱਲਾਂ ਕਰਦੇ ਸਾਂ, ਉਹ ਤੋਂ ਥੋੜ੍ਹਾ ਜਿਹਾ ਸ਼ਾਇਦ ਅੱਜ ਜਿਹੜਾ ਸੰਸਾਰ ਦਾ ਦੀ ਲੋੜ ਹੈ ਉਹਦੇ ਮੁਤਾਬਕ ਸਾਨੂੰ ਸੋਚਣਾ ਪਏਗਾ, ਲੋਕਾਂ ਵਿੱਚ ਜਾਣਾ ਪਏਗਾ, ਹੋਰ ਗੱਲ ਕਰਨੀ ਪਏਗੀ। ਇਹ ਗੱਲ ਮੈਂ ਰਾਹ ਭੁੱਲ ਨਾ ਜਾਏ ਕਿਤੇ। ਅੱਜ ਸੰਸਾਰ ਅਧਿਆਤਮਿਕ ਤੌਰ ਤੇ ਬਹੁਤ ਦੁਖੀ ਹੈ, ਉਹਦੇ ਅੰਤਰਾਤਮਾ 'ਚ ਬਹੁਤ ਪੀੜਾ ਹੈ। ਤੇ ਗੁਰੂ ਗ੍ਰੰਥ ਸਾਹਿਬ ਬਾਕੀ ਮਾਡਲਾਂ ਦੇ ਨਾਲ ਨਾਲ ਅਧਿਆਤਮਿਕਤਾ ਦਾ ਬਹੁਤ ਵੱਡਾ ਸਮੁੰਦਰ ਹੈ। ਸਾਨੂੰ ਗੱਲ ਅਧਿਆਤਮਿਕਤਾ ਦੀ ਵੀ ਕਰਨੀ ਪਏਗੀ। ਜਦੋਂ ਤੱਕ ਅਧਿਆਤਮਿਕਤਾ ਦੀ, ਸਪਿਰਚੁਅਲਿਟੀ ਦੀ ਗੱਲ ਨਹੀਂ ਕਰਾਂਗੇ, ਅੰਤਰਾਤਮਾ ਨੂੰ ਸ਼ਾਂਤ ਕਰਨ ਦੀ ਗੱਲ ਨਹੀਂ ਕਰਾਂਗੇ, ਦੂਸਰੇ ਜਿਹੜੇ ਸਾਡੇ ਮਾਡਲ ਹੈ ਉਹ ਲੋਕੀ ਸਵੀਕਾਰ ਇੰਨੇ ਸੌਖੇ ਤਰੀਕੇ ਨਾਲ ਨਹੀਂ ਕਰਨਗੇ। ਆਪਣੀ ਖੋਜ ਨੂੰ ਇਸ ਪਾਸੇ ਵੱਲ ਵੀ ਧਿਆਨ ਰੱਖਿਓ, ਕਿਉਂਕਿ ਮੈਂ ਸਿੱਖ ਐਜੂਕੇਸ਼ਨ ਕੌਂਸਲ ਨੂੰ ਰਿਪਰੈਜ਼ੈਂਟ ਕਰ ਰਿਹਾ। ਉਹਨਾਂ ਵੱਲੋਂ ਡਾਕਟਰ ਪ੍ਰਗਟ ਸਿੰਘ ਹੋਰਾਂ ਵੱਲੋਂ ਮੈਨੂੰ ਕਿਹਾ ਗਿਆ ਵੀ ਇਹ ਨਹੀਂ, ਇਹ ਉਹ ਇਹ ਨਾ ਮਹਿਸੂਸ ਕਰਨ ਵੀ ਅਸੀਂ ਬੜਾ ਵੱਡਾ ਅਹਿਸਾਨ ਕਰ ਰਹੇ ਹਾਂ।
ਤੇ ਮੈਂ ਵੀ ਇਹੀ ਕਹਿਣ ਆਇਆ ਕਿ ਕੋਈ ਅਹਿਸਾਨ ਨਹੀਂ, ਤੁਸੀਂ ਕੰਮ ਕਰੋ, ਆਪਾਂ ਰਲ ਮਿਲ ਕੇ ਕੰਮ ਕਰੀਏ। ਸਿੱਖ ਐਜੂਕੇਸ਼ਨ ਕੌਂਸਲ ਯੂਕੇ ਤੇ ਬਾਕੀ ਦੀਆਂ ਸਾਰੀਆਂ ਸਿੱਖ ਸੰਸਥਾਵਾਂ ਜਿਹੜੀਆਂ, ਉਹ ਜਿੰਨੀਆਂ ਜੋਗੀਆਂ ਵੀ ਹੈਗੀਆਂ, ਇਸ ਯੂਨੀਵਰਸਿਟੀ ਨੂੰ ਪੂਰਾ ਸਹਿਯੋਗ ਦੇਣ ਵਾਸਤੇ ਹਮੇਸ਼ਾ ਹਮੇਸ਼ਾ ਤਿਆਰ ਨੇ। ਤੇ ਅਸੀਂ ਸਾਰੇ ਇਹਦੇ ਲਈ ਅਸੀਂ ਆਪਣਾ ਆਪਣੇ ਆਪ ਨੂੰ ਇਸ ਯੂਨੀਵਰਸਿਟੀ ਦਾ ਹਿੱਸਾ ਸਮਝਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਯੂਨੀਵਰਸਿਟੀ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਹੈ, ਇਹ ਗੁਰੂ ਖਾਲਸਾ ਪੰਥ ਦੀ ਯੂਨੀਵਰਸਿਟੀ ਹੈ ਤੇ ਗੁਰੂ ਖਾਲਸਾ ਪੰਥ ਦਾ ਮੈਂ ਵੀ ਮੈਂਬਰ ਹਾਂ, ਭਾਵੇਂ ਮੈਂ ਛੇ ਹਜ਼ਾਰ ਮੀਲ ਦੂਰ ਰਹਿੰਦਾ। ਇਸ ਕਰਕੇ ਮੈਨੂੰ ਮਾਣ ਮਹਿਸੂਸ ਹੁੰਦਾ ਹੈ ਕਿ ਮੇਰੀ ਯੂਨੀਵਰਸਿਟੀ, ਸਾਡੀ ਯੂਨੀਵਰਸਿਟੀ ਅੱਜ ਚੰਗਾ ਕੰਮ ਕਰ ਰਹੀ ਹੈ। ਤੁਹਾਨੂੰ ਤੁਹਾਡਾ ਸਾਰਿਆਂ ਦਾ ਮੈਨੂੰ ਸੁਣਨ ਲਈ ਬਹੁਤ ਧੰਨਵਾਦ। ਮੈਨੂੰ ਤੁਸੀਂ ਬੁਲਾ ਕੇ ਮਾਣ ਦਿੱਤਾ ਹੈ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਸੱਚਮੁੱਚ ਹੀ ਮੈਨੂੰ ਬਹੁਤ ਖੁਸ਼ੀ ਮਿਲੀ। ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।